ਲੈ ਚਾਹ ਤਾਂ ਪੀ ਲੋ, ਚਾਹ ਨਾਲ ਤਾਂ ਨਹੀਂ ਕੋਈ ਵੈਰ।
ਤੁਸੀਂ ਪੀ ਲਓ।
ਨਾ ਨਾ, ਮੈਂ ਤਾਂ ਆਪ ਨਹੀਂ ਪੀਣੀ।
ਚਲੋ ਤੁਹਾਡੀ ਮਰਜ਼ੀ ਆ, ਇੱਕ ਵਾਰੀ ਬਣਾਉਣੀ ਸੀ ਮੈਂ ਬਣਾਤੀ, ਨਹੀਂ ਪੀਣੀ ਨਾ ਪੀਓ, ਆਕੜਾ ਆਪਦੀਆਂ ਕੋਲੇ ਰੱਖੋ।
ਬਣੀ ਡਿਸ਼ ਬਣਾਤੀ ਤਾਂ ਦੋ ਮਿੰਟ ਚ ਕਿਹੜਾ ਮੂਰਖ ਹੈ ਜਿਹੜਾ ਚਾਹ ਬਣਾ ਲਿਆਊਗਾ? ਬੇਹੀ ਚਾਹ ਲਿਆ ਕੇ ਮੱਥੇ ਮਾਰੀ ਹੋਣੀ।
ਉਹ ਦੇਖਣ 'ਚ ਹੀ ਲੱਗਦੀ ਸੀਗੀ।
ਪਰ ਤੁਹਾਡੇ ਵਾਲੀ ਚਾਹ ਤਾਂ ਹਲੇ ਆਊਗੀ, ਦੁੱਧ 'ਚ ਪੱਤੀ ਪੈਣ ਲੱਗ ਰਹੀ ਹੈ ਰਸੋਈ 'ਚ, ਵੇਟ ਕਰ ਲਓ। ਇਹ ਤਾਂ ਮੇਰੀ ਚਾਹ ਸੀ।
ਉਹ ਪਤੀ ਐ, ਬਥੇਰੀ ਕੁੱਤੇ ਖਾਣੀ ਹੋ ਗਈ, ਹੁਣ ਚੱਲੀਏ ਆਪਾਂ।
ਹਾਲੇ ਚੱਲੀਏ? ਹਾਲੇ ਤਾਂ ਟ੍ਰੇਲਰ ਦੇਖਿਆ, ਫਿਲਮ ਤਾਂ ਰਹਿੰਦੀ ਹੈ। ਹਾਲੇ ਤਾਂ ਆਥਣ ਤੱਕ ਇੱਥੇ ਰਹੋ, ਆਪਦੀਆਂ ਸਾਲੀਆਂ ਨਾਲ ਗੱਲਾਂ ਬਾਤਾਂ ਕਰੋ, ਕਿੱਥੇ ਜਾਣਾ?
ਉਹ ਜਿੰਨੀਆਂ ਗੱਲਾਂ ਹੋ ਗਈਆਂ ਨਾ, ਇੰਨੀਆਂ ਬਹੁਤ ਨੇ ਹੈ, ਹੋਰ ਨਹੀਂ ਮੈਂ ਤਾਂ ਆਹ ਕੁੱਤ ਕਲੇਸ਼ ਦੇਖਿਆ ਜਾਂਦਾ।
ਆ ਗਏ ਯਕੀਨ ਹੁਣ ਸਾਡੇ ਤੇ?
ਓਏ ਆ ਗਿਆ, ਮੈਨੂੰ ਕੀ ਪਤਾ ਸੀਗਾ ਵੀ ਚਾਚੀ ਆਹ ਕੁਛ ਕਰਦੀ ਐ। ਚੱਲੀਏ ਹੁਣ।
ਚੱਲਦੇ ਆਂ, ਦੇਖਦੇ ਜੇ ਸੌ ਦੋ ਸੌ ਰੁਪਈਆ ਦਊਗੀ ਤੁਹਾਨੂੰ, ਖਾਲੀ ਮੋੜੂਗੀ, ਪਹਿਲੀ ਵਾਰ ਆਏ ਹੋ।
ਮੋੜੂਗੀ ਉਹ।
ਲੈ ਪੁੱਤ, ਤੂੰ ਕੱਲਾ ਪੀ ਲੈ, ਇਹਨੂੰ ਨਾ ਪੀਣ ਦੇ।
ਪੀ ਲਓ ਜੀ।
ਚੱਲ ਕੋਈ ਨਾ ਚਾਚੀ, ਤਾਂ ਸਾਡਾ ਇੰਨਾ ਮਾਣ ਕਰਿਆ, ਲੈ ਮੈਂ ਆਹ ਲੈ ਲੈਣਾ, ਕੋਈ ਨਹੀਂ।
ਬਸ।
ਹਾਂ, ਬਹੁਤ ਆ ਬਸ।
ਮੈਂ ਹੀ ਬੇਸ਼ਰਮ ਐ।
ਚਾਚੀ ਉਧਰ ਹੋਏ ਮੜਾ ਜਾ, ਇਹਨੂੰ ਸੌ ਰੁਪਈਆ ਤਾਂ ਦੇ ਦੇ, ਮੇਰੀ ਬੇਇੱਜ਼ਤੀ ਕਰਾਏਂਗੀ ਅੰਦਰੋਂ ਲਿਆ ਕੇ।
ਹਾਂ, ਦੇ ਦੇ।
ਹੁਣ ਤੈਂ ਚਾਚੀ ਤੇ ਕੰਨ 'ਚ ਕੀ ਕਹਤਾ?
ਮੈਂ ਕੀ ਕਹਿਣਾ ਸੀ? ਕੁਛ ਨਹੀਂ ਕਿਹਾ ਮੈਂ ਤਾਂ।
ਉਹ ਚੱਲ ਚੱਲੀਏ ਫਿਰ ਹੁਣ, ਉਰੇ ਖੜੀ ਕੀ ਕਰਦੀ ਆ?
ਨਾ ਪੁੱਤ, ਲੈ ਸ਼ਗਨ ਲੈ ਕੇ ਜਾਈ, ਲੈ ਫੜ।
ਨਾ ਨਾ ਚਾਚੀ, ਮੈਂ ਨਹੀਂ ਲੈਣਾ।
ਫੜ ਲੈ ਪੁੱਤ, ਲੈ ਪੁੱਤ ਤੂੰ ਲੈ।
ਨਾ ਨਾ ਚਾਚੀ, ਮੈਂ ਚਾਚੀ ਮੇਰੀ ਗੱਲ ਸੁਣ ਲੈ, ਮੈਂ ਨਾ ਸ਼ਗਨ ਉਹਦੀ ਫੜੂੰਗਾ ਜਦੋਂ ਮੇਰੀਆਂ ਸਾਲੀਆਂ ਨਾ ਮੇਰੇ ਉੱਥੇ ਘਰੇ ਆਉਣਗੀਆਂ ਮੈਨੂੰ ਮਿਲਣ।
ਮੈਂ ਵੀ ਇਹਨਾਂ ਸ਼ਗਨ ਦਾ ਕੀ ਕਰਨਾ ਸੀ, ਅੱਧੇ ਦੇ ਦੋ।
ਨਹੀਂ ਪੁੱਤ, ਤੂੰ ਤਾਂ ਆਪਦੀ ਆ ਕੀ, ਤੈਨੂੰ ਤਾਂ ਇੰਨੀ ਬਹੁਤ ਹੈ। ਇਹ ਜਮਾਈ ਭਾਈ ਆ, ਫੇਰ ਕਰਾਂਗੇ ਗੱਲ, ਪਹਿਲੀ ਵਾਰ ਆਇਆ ਨਾ ਕਰ ਤਾਂ ਕਰਕੇ।
ਆਹ ਤੁਸੀਂ ਰੱਖ ਲਓ।
ਇਹ ਵੀ ਮੈਂ ਕੀ ਕਰਨੇ, ਇਹ ਵੀ ਚਾਚੀ ਨੂੰ ਦੇ ਦਿੰਨੇ ਆ।
ਚੱਲ ਚਾਚੀ, ਆ ਦਸ ਰੁਪਈਏ ਤੂੰ ਰੱਖ ਲੈ, ਭੂਜੀਆ ਭਾਜੀਆ ਲੈ ਆਈ ਨਾਲੇ ਗਿਰੀਆਂ, ਉਹ ਕੋਈ ਰਿਸ਼ਤੇਦਾਰ ਨੂੰ ਧਰਿਆ ਜਾਂਦਾ ਲੈ।
ਮੇਰੀ ਗੱਲ ਸੁਣ, ਮੈਂ ਦਸ ਰੁਪਈਆਂ ਦੀ ਭੁੱਖੀ ਆ, ਇਹ ਤਾਂ ਤੇਰਾ ਮਾਨ ਤਾਨ ਰੱਖਿਆਗਾ, ਇਹ ਵੀ ਨਹੀਂ ਫੜ ਸਕਦੀ।
ਚਾਚੀ ਇੰਨਾ ਮਾਨਤਨ, ਇੰਨਾ ਮਾਨਤਨ ਅਸੀਂ ਭਲਾ ਕੀ ਕਰਨਾ?
ਇੱਕ ਸੌ ਦਸ ਰੁਪਈਆਂ ਦੇ ਅਸੀਂ ਵੀ ਭੁੱਖੇ ਨਹੀਂ, ਸਾਡੇ ਵੀ ਘਰੇ ਬਥੇਰਾ ਕੁਛ ਆ, ਅਠਾਰਾਂ ਕਿੱਲੇ ਜ਼ਮੀਨ ਦੇ ਨੇ ਇਹਨਾਂ ਨੂੰ। ਚਲੋ ਜੀ, ਪ੍ਰਾਹੁਣੇ ਦੀ ਬੇਇੱਜ਼ਤੀ ਤੁਸੀਂ ਕੋਈ ਕਸਰ ਨਹੀਂ ਛੱਡੀ ਕਰਨ ਚ।
ਤੂੰ ਪ੍ਰਾਹੁਣੇ ਦੀ ਬੇਇੱਜ਼ਤੀ ਕਰਾ ਲਈ। ਤੇ ਮੈਂ ਤਾਂ ਸ਼ਗਨ ਦਿੱਤਾ ਸੀ, ਤੂੰ ਕਰਦੀ ਆ।
ਮੇਰੀ ਗੱਲ ਸੁਣ ਲੈ, ਖੰਡ ਦੀ ਕੋਲੀ ਚੱਕ ਕੇ ਸਾਡੇ ਘਰੇ ਨਾ ਜੀ, ਮੇਰੀ ਮਾਂ ਨੂੰ ਦੂਰ ਹੀ ਕਹੂੰਗੀ।
ਨਹੀਂ
ਓਏ ਆ ਜਾ Lovepreet, ਆ ਜਾ।
ਹਾਂ ਚੱਲ ਚੱਲ।
ਹੁਣ ਤਾਂ ਹੁਣ ਤਾਂ ਖੰਡ ਦੀ ਬੋਰੀ ਲਿਆਂਦੀ ਆ ਨਾ, ਮੱਥੇ ਨਹੀਂ ਲੱਗਦੀ ਤੁਹਾਡੇ ਬੰਦਿਆਂ ਦੇ।
ਆ ਫੋਨ ਤਾਂ ਲੈ ਚੱਕ ਕੇ, ਭੁੱਲ ਗਈ ਉਰੇ।
ਹਾਂ, ਹੁਣ ਹੁਣ ਅਸੀਂ ਕੀ ਖਾਂਦੇ ਸੀ, ਦੇਖ ਕਿੱਡਾ ਭੁੱਖਾ ਹੈਗਾ ਇਹ ਤਾਂ, ਆਪ ਇਹੋ ਜਿਹਾ ਇਹਦੇ ਨਾਲ ਦਾ ਸ਼ਰੀਕ ਤਾਂ ਸ਼ਰੀਕ ਹੁੰਦੇ ਨੇ, ਕਹਿੰਦੇ ਹੁੰਦੇ ਆ। ਇਹਦੀ ਮਾਂ ਨਹੀਂ ਮਾਨ, ਇਹ ਨਹੀਂ, ਇਹ ਤਾਂ ਉਹੀ ਮੱਚਦੇ ਆ ਸਾਡੇ ਤੇ, ਕੁੜੀਆਂ ਨਹੀਂ ਵਿਆਹੁੰਦੀ ਇਹਨਾਂ ਨੂੰ ਆਏ ਆ, ਜਿਹੜੀ ਜ਼ਮੀਨ ਆ ਸਾਰਾ ਸੋਨਾ ਸਾਡੇ ਕੋਲੇ ਰਾਜੂ, ਇਹ ਕੁੜੀਆਂ ਦਾ ਝੁਲਸ ਮੰਡਊਆ ਕਰਦੇ। ਆਏ ਨਹੀਂ ਮੈਂ ਕਰਦੀ, ਮੈਂ ਤਾਂ ਵਿਆਹੁੰਦੇ ਨਹੀਂ ਕੁੜੀਆਂ ਨੂੰ, ਕੁਮਾਰ ਕੋਟੜਾ ਚਣੂਗੀ ਨਾ ਲੈ ਦਫਾ ਹੋ ਪਰਾਂ।
ਉਹ ਲਵਪ੍ਰੀਤ, ਗੱਲ ਤਾਂ ਸੁਣ ਲੈ।
ਬੋਲੋ ਨਾ ਮੇਰੇ ਨਾਲ, ਬਹੁਤ ਬੇਇੱਜ਼ਤੀ ਕਰਵਾਤੀ। ਲਿਆ ਅੱਧਾ ਸ਼ਗਨ ਦੇ ਦਿਓ ਮੈਨੂੰ ਜਿਹੜਾ ਦਿੱਤਾ ਤੁਹਾਨੂੰ।
ਮੇਰੇ ਕੋਲ ਨਹੀਂ ਹੈਗਾ ਸ਼ਗਨ।
ਮੇਰੇ ਕੋਲ ਨਹੀਂ ਹੈਗਾ, ਕਰਵਾ ਲਈ ਕਿ ਕੋਈ ਕਸਰ ਰਹਿ ਗਈ?
ਉਹ
ਹੋਰ ਵੀ ਇਹੋ ਜਿਹਾ ਘਰ ਪਾਲ ਲੈਣੀ ਪਿੰਡ ਚ, ਉਹ ਚ ਕਰਵਾ ਲਿਓ।
ਉਹ ਮੈਨੂੰ ਕੀ ਪਤਾ ਸੀ, ਚਾਚੀ ਦਾ ਆਖਰ ਨੂੰ ਤੇਰੀ ਹੈ ਨਾ, ਜਿਵੇਂ ਤੂੰ ਭਾਈ ਭਾਈ ਮੈਨੂੰ ਪੈਣੀਆਂ ਘਰੇ, ਉਵੇਂ ਹੁਣ ਚਾਚੀ ਨੇ ਦਿਖਾਤਾ ਆਪਦਾ ਰੂਪ।
ਹਾਂ, ਮੇਰੀ ਚਾਚੀ ਹੈ, ਫਿਰ ਉਹ ਮੇਰੇ ਵਾਂਗੂ ਹੀ ਬੋਲੂ ਨਾ। ਨਾਲੇ ਜੇ ਮੇਰੀ ਚਾਚੀ ਹੈ, ਉਹਦਾ ਮੈਨੂੰ ਪਤਾ ਸੀ ਚੰਗੀ ਤਰ੍ਹਾਂ, ਕਹਿ ਕੇ ਲਈ ਸੀ ਘਰੋਂ ਵੀ ਇਹੀ ਜੀ ਹੈ। ਪਰ ਤੁਸੀਂ ਸਾਲੀਆਂ ਨੂੰ ਮਿਲਣਾ, ਕਰਾ ਦੋ ਡੋਲੇ ਉਹਨਾਂ ਦੇ।
ਉਹ ਮੈਂ ਹੁਣ ਡੋਲੇ ਕੀ ਕਰਾਉਣੇ ਆ? ਮੈਂ ਤਾਂ ਪਹਿਲੀ ਵਾਰ ਦੇਖੀ ਸੀ ਵਿਚਾਰੀਆਂ। ਅਮਲਾ ਤਾਂ ਪਹਿਲੀ ਵਾਰ ਵੀ ਆਖਰੀ ਵਾਰੀ ਹੋ ਗਿਆ, ਮੁੜ ਕੇ ਤਾਂ ਨਹੀਂ ਆਪਾਂ ਇਹਨਾਂ ਨਾਲ ਵੜ ਸਕਦੇ ਹੁਣ।
ਆ ਜਾਓ ਹੁਣ।
ਜਾਣੀ ਪਊਗਾ।
ਰਾਹ ਚੋਂ ਫਿਰ ਫੁੱਲਾਂ ਵਾਲੀ ਮਾਲਾ ਵੀ ਖਰੀਦੂ ਤੁਹਾਡੇ ਵਾਸਤੇ।
ਆਹੋ, ਠੀਕ ਆ।
ਏ ਆਪਣੀ ਬੀਬੀ ਨੂੰ ਤਾਂ ਜਮੀ ਅਕਲ ਨਹੀਂ ਹੈਗੀ। ਵਿਚਾਰਾ ਦੇਖੀ ਪਹਿਲੀ ਵਾਰੀ ਆਇਆ ਸੀਗਾ, ਕਿਵੇਂ ਬੇਇੱਜ਼ਤੀ ਕੀਤੀ ਉਹਦੀ।
ਹੋਰ ਉਹ ਵੀ ਕੀ ਕਹਿਣਗੇ ਹਨਾ?
ਇਹ ਉਵੇਂ ਤਾਂ ਹੈਗਾ ਹਨਾ, ਉਹਦਾ ਪ੍ਰਾਹੁਣਾ ਕਿੰਨਾ ਸੋਹਣਾ ਹੈਗਾ।
ਵੀ ਬੇਇੱਜ਼ਤੀ ਕਰਕੇ ਤੋਰਤਾ। ਹੂੰ ਹਾਂ ਹਨਾ।
ਆਪਣੇ ਵਾਲੇ ਵੀ ਨਹੀਂ ਸੋਹਣੇ ਹੋਣਗੇ?
ਲੈ, ਉਹਦੇ ਦਿਓਰ ਤਾਂ ਉਹ ਤੋਂ ਵੀ ਸੋਹਣੇ ਨੇ, ਛੋਟਾ ਤਾਂ ਬਾਹਲਾ ਸੋਹਣਾ ਹੈ।
ਹੂੰ ਮੈਨੂੰ ਤਾਂ ਦੀਦੀ ਐ ਕਹਿੰਦੀ ਸੀ ਵੱਡਾ ਜ਼ਿਆਦਾ ਸੋਹਣਾ ਹੈ।
ਮੈਨੂੰ ਐ ਕਹਿੰਦੀ ਸੀ ਛੋਟਾ ਸੋਹਣਾ ਹੈ। ਇਹ ਕਿਵੇਂ ਮਰਜ਼ੀ ਹੈ, Lovepreet ਪ੍ਰਾਹੁਣਾ ਵੀ ਸੋਹਣਾ ਹੂੰ ਤਾਂ, ਪਰ ਉਹ ਉਹ ਤੋਂ ਵੀ ਜ਼ਿਆਦਾ ਸੋਹਣੇ ਹੋਣਗੇ।
ਸੋਹਣੇ ਤਾਂ ਹੋਣਗੇ, ਉਹੀ ਨਾ ਕਿਤੇ ਆਪਣਾ ਸੁਪਨਾ ਸੁਪਨਾ ਹੀ ਰਹਿ ਜੇ ਯਾਰ। ਮੈਨੂੰ ਤਾਂ ਕਿੱਥੇ ਲੱਗਦਾ ਆਪਣੀ ਬੀਬੀ ਡੋਲੇ ਕਰ ਦੂਗੀ।
ਸਹੀ ਗੱਲ ਆ ਹਨਾ, ਆਪਾਂ ਤਾਂ ਸੋਚਦੇ ਹੀ ਰਹਿ ਜਾਂਗੇ, ਬੀਬੀ ਹੋਣ ਵੀ ਨਹੀਂ ਦਿੰਦੀ।
ਪਰ ਮੈਨੂੰ ਐ ਨਹੀਂ ਐ ਨਹੀਂ ਸਮਝ ਆਉਂਦੀ ਬੀਬੀ ਇਹ ਕੁਛ ਕਰਦੀ ਕਾਹਤੋਂ ਐ, ਨਾ ਆਪਾਂ ਨੂੰ ਦੱਸੇ ਕੋਈ ਗੱਲ।
ਹਾਂ ਹਨਾ, ਨਾ ਗੇਟ ਮੂਹਰੇ ਖੜਨ ਦੇ ਵੀ, ਸਾਰਾ ਦਿਨ ਬਸ ਅੰਦਰ ਬੈਠੇ ਰਹੋ, ਅੰਦਰ ਬੈਠੇ ਰਹੋ, ਅੰਦਰੇ ਮਰ ਜਾਂਗੇ ਮੈਨੂੰ ਤਾਂ ਲੱਗਦਾ ਆਪਾਂ।
ਹੋਰ ਆਪਾਂ ਨੂੰ ਤਾਂ ਆਪਾਂ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਆਪਣਾ ਪਿੰਡ ਕਹੇ ਜੇ, ਕਦੇ ਘਰੋਂ ਤਾਂ ਬਾਹਰ ਨਿਕਲਣ ਨਹੀਂ ਦਿੱਤਾ ਬੀਬੀ ਨੇ।
ਸਹੀ ਗੱਲ ਹੈ, ਆਪਾਂ ਤਾਂ
ਸੂਟ ਆਪ ਲਿਆ ਕੇ ਦਿੰਦੀ ਹੈ, ਸਾਰਾ ਕੁਝ ਆਪਾਂ ਨੂੰ ਆਪ ਕਰਕੇ ਦਿੰਦੀ ਹੈ।
ਉਹ ਸ਼ੌਂਕ ਪੂਰੇ ਕਰੀ ਜਾਂਦੀ ਹੈ ਸਾਰੇ, ਵੀ ਉਹ ਸ਼ੌਂਕਾਂ ਦਾ ਕਿਸੇ ਕੀ ਕਰਨਾ।
ਇਹ ਕਾਹਦੇ ਸ਼ੌਂਕ ਹੁੰਦੇ ਨੇ ਯਾਰ, ਇਹਨਾਂ ਨੂੰ ਆਪਾਂ ਕੀ ਕਰਾਉਣਾ ਹੁਣ, ਆਹ ਸੋਨੇ ਤੋਂ ਕੀ ਕਰਾਉਣਾ ਆਪਾਂ।
ਆ ਸੋਨਾ ਜਿਹਾ ਫਸਾਈ ਰੱਖੂਗੀ ਆਹ ਦੇ ਤੇ ਕਰਾ ਕੇ, ਪਰ ਆਪਾਂ ਵੀ ਹਨਾ ਉਸੇ ਚ ਉਹ ਹੋ ਗਈਆਂ।
ਹੋਰ ਯਾਰ,
ਆਹ ਹੋਰ ਕਰਾ ਕੇ ਦੇ ਦੇ ਮਾਂ ਚੈਨੀ ਮੈਨੂੰ।
ਆਪਾਂ ਸਾਰੀ ਉਮਰ ਹੀ ਰਹਾਂਗੇ ਅੰਦਰ ਹੁਣ।
ਹਾਂ।
ਮੇਰੇ ਤਾਂ ਨਾ ਕਦੇ ਕਦੇ ਬੜਾ ਜੀ ਕਰਦਾ ਹੈ ਵੀ ਸੱਚੀ ਨਾ ਪਿੰਡ ਦਾ ਗੇੜਾ ਕੱਢ ਕੇ ਆਵਾਂ, ਦੇਖ ਕੇ ਆਵਾਂ ਵੀ ਕੌਣ ਕੌਣ ਰਹਿੰਦਾ ਆਪਣੇ ਪਿੰਡ 'ਚ।
ਹੂੰ। ਹਾਏ, ਇੱਧਰ ਵੀ ਨੀ ਜਾਣ ਦਿੰਦੀ ਕਿਤੇ, ਗਵਾਂਢੀਆਂ ਗਵੁੰਡੀਆਂ ਦੀ ਜਾਣ ਦੇ ਦੇ।
ਕੁੜੀਆਂ ਪਤਾ ਅੱਜ ਕੱਲ੍ਹ ਮੈਂ ਟੀਵੀ 'ਚ ਦੇਖੀਆਂ ਸੀ, ਕੁੜੀਆਂ ਨਾ ਕਾਲਜਾਂ 'ਚ ਜਾਂਦੀਆਂ ਨੇਗੀਆਂ, ਸਕੂਲਾਂ 'ਚ ਜਾਂਦੀਆਂ ਨੇ। ਆਪਾਂ ਤਾਂ ਕਦੇ ਸਕੂਲ ਦਾ ਮੂੰਹ ਵੀ ਨਹੀਂ ਵੇਖਿਆ, ਮੁੰਡਿਆਂ ਨਾਲ ਟੋਲੀਆਂ ਬਣਾ ਬਣਾ ਕੇ ਘੁੰਮਦੀਆਂ ਨੇ।
ਹੈਂ, ਤੂੰ ਕਿੱਥੇ ਦੇਖ ਲਿਆ?
ਹਾਂ, ਉਹ ਸੀਰੀਅਲ ਨਹੀਂ ਹੁੰਦਾ ਹੁੰਦਾ ਇੱਕ, ਹਾਂ, ਇਸ ਪਿਆਰ ਕੋ ਕਿਆ ਨਾਮ ਦੂੰ, ਉਹਦੇ 'ਚ ਦੇਖਿਆ ਸੀ ਮੈਂ।
ਅੱਛਾ, ਬੀ ਬੀਬੀ ਦੇ ਫੋਨ 'ਚ ਦੇਖਿਆ ਸੀ?
ਹਾਂ, ਚੋਰੀ ਚੋਰੀ ਮੈਂ ਦੇਖ ਲੈਂਦੀ ਹਾਂ ਕਦੇ ਕਦੇ।
ਹਾਏ, ਬੀਬੀ ਦਾ ਫੋਨ ਕਦੋਂ ਚੱਕ ਲਿਆ ਤੂੰ? ਮੈਨੂੰ ਦੱਸਿਆ ਹੀ ਨਹੀਂ।
ਜੇ ਤੈਨੂੰ ਦੱਸਾਂ ਤੂੰ ਤਾਂ ਰੌਲਾ ਪਾ ਦਿੰਦੀ ਹੁੰਨੀ ਐ।
ਮੈਂ ਕਦੋਂ ਪਾਉਣੀ ਆ ਰੌਲਾ? ਮੈਨੂੰ
ਤੂੰ ਤਾਂ ਆਪ ਬੀਬੀ ਦੀ ਬਾਹਲੀ ਵੱਡੀ ਚੇਲੀ ਐ ਯਾਰ।
ਮੈਨੂੰ ਵੀ ਦਿਖਾ ਦੀ, ਆਪਾਂ ਦੇਖਾਂਗੇ ਚੰਗਾ ਸ਼ਾਮ ਨੂੰ।
ਦਿਖਾਉਂਗੀ। ਉਹ 'ਚ ਤਾਂ ਨਾ ਉਹ ਕਹਿੰਦੇ ਹੁੰਦੇ ਜਿਹੜੀਆਂ ਉਹ ਪ੍ਰੇਮ ਕਹਾਣੀਆਂ ਨਹੀਂ ਹੁੰਦੀਆਂ, ਉਹ ਹੁੰਦੀਆਂ ਨੇ।
ਹਾਂ।
ਉਹ ਤਾਂ ਮੈਂ ਥੋੜੀ ਥੋੜੀ ਨਾ ਹਿੰਦੀ ਵੀ ਸਿੱਖ ਗਈ ਉਹਦੇ ਚੋਂ।
ਹੂੰ। ਸੱਚੀ? ਹਾਏ, ਮੈਨੂੰ ਦਿਖਾ ਦੀ।
ਹਾਂ, ਉਹ 'ਚ ਕਹਿ ਹਾਂ, ਤੈਨੂੰ ਹਿੰਦੀ ਬੋਲ ਕੇ ਦਿਖਾਵਾਂ?
उसमें कहते हैं कि आप क्या कर रहे हो।
ਹੈਂ, ਕਿੰਨਾ ਵਧੀਆ ਬੋਲਦੀ ਆ ਇਹ ਤਾਂ। ਹਾਏ ਮੈਂ ਹੋਰ ਇਹ ਮੈਨੂੰ ਵੀ ਸਿਖਾ ਦੇ ਚੰਗਾ, ਇਹ ਆਪਾਂ ਦੇਖਾਂਗੇ ਜਦੋਂ ਮੰਮੀ ਬੀਬੀ ਪਰੇ ਹੋਈ।
ਸੁਣ ਬੋਲਦੀ ਆ। ਇਹ ਦੇਖ ਤਾਂ ਲਵਾਂਗੇ, ਨਾਲੇ ਪਤਾ ਕੀ ਹੈ, ਜੇ ਆਪਾਂ ਫੋਨ ਵੀ ਦੇਖੀਏ ਫਿਰ ਵੀ ਆਪਾਂ ਮਾੜਾ ਮੋਟਾ ਕੁਝ ਸਿੱਖ ਸਕਦੇ ਹਾਂ।
ਹਾਂ ਹਨਾ, ਪਰ ਬੀਬੀ ਫੋਨ ਤਾਂ ਦਿੰਦੀ ਨਹੀਂ ਆਪਾਂ ਨੂੰ।
ਇਹ ਦੇਖਣ ਬੀਬੀ ਕਦੋਂ ਦਿੰਦੀ ਹੈ? ਬੀਬੀ ਥੋੜੀ ਫੋਨ ਚੱਕਣ ਦਿੰਦੀ ਹੈ। ਉਹ ਤੇ ਬੀਬੀ ਜਦੋਂ ਦੁੱਧ ਲੈਣ ਜਾਂਦੀ ਹੁੰਦੀ ਹੈ ਨਾ, ਉਦੋਂ ਚੱਕ ਲੈਣੀ ਹੁੰਦੀ ਆ ਮੈਂ।
ਇਹ ਹਾਂ, ਇਹ ਉਦੋਂ ਦੇਖਾਂਗੇ ਹਨਾ ਜਦੋਂ ਬੀਬੀ ਦੁੱਧ ਲੈਣ ਗਈ।
ਹੋਰ ਉਦੋਂ ਦੇਖਾਂਗੇ। ਅੜੀਏ ਨਾ ਇੱਕ ਗੱਲ ਤਾਂ ਮੈਂ ਸੱਚੀ ਕਦੇ ਕਦੇ ਬਹੁਤ ਸੋਚਦੀ ਹੁੰਦੀ ਆ ਵੀ ਮੁੰਡੇ ਤਾਂ ਕਿੰਨੇ ਭੋਲੇ ਹੁੰਦੇ ਨੇ, ਬੀਬੀ ਤਾਂ ਉਹੀ ਮੁੰਡਿਆਂ ਤੇ ਲੱਗਦੀ ਰਹਿੰਦੀ ਹੈ।
ਸੱਚੀ ਗੱਲ ਆ ਹਨਾ, ਬੀਬੀ ਤਾਂ ਜਮਾ ਵੀ ਨਹੀਂ ਦੇਖਣ ਦਿੰਦੀ ਮੁੰਡਿਆਂ ਕਣੀ, ਘਰੇ ਆਇਆਂ ਦੀ ਵੀ ਬੇਇੱਜ਼ਤੀ ਕਰ ਦਿੰਦੀ ਹੈਗੀ।
ਹੂੰ।
ਦੱਸ ਕਰੇ ਕੀ ਅਗਲਾ।
ਹੋਰ ਪਤਾ ਨਹੀਂ ਕਿੰਨਾ ਟਾਈਮ ਆਪਾਂ ਹੀ ਬੈਠੇ ਰਹਾਂਗੇ। ਮੈਨੂੰ ਲੱਗਦਾ ਬੀਬੀ ਤਾਂ ਆਪਾਂ ਨੂੰ ਘਰੇ ਬੈਠੇ ਬੈਠੇ ਨੂੰ ਇਹ ਬੁੜੇ ਕਰੂਗੀ ਉਰੇ।
ਹੋਰ ਆ, ਉਹ ਤਾਂ ਭਾਈਆਂ ਨੂੰ ਵੀ ਨਹੀਂ ਜਰਦੀ ਹੈਗੀ, ਤਾਏ ਦੇ ਮੁੰਡੇ ਨੂੰ ਵੀ ਭੱਜ ਕੇ ਪੈ ਗਈ, ਹੋਰ ਤਾਂ ਕਿਹਨੂੰ ਜਰੂਗੀ ਬੀਬੀ।
ਬੀਬੀ ਦੀ ਕਿਹਦੇ ਨਾਲ ਬਣਦੀ ਹੈ? ਬਣਦੀ ਤਾਂ ਹੈ ਨਹੀਂ ਕਿਸੇ ਨਾਲ।
ਹੋਰ ਆ, ਚਲ ਆਪਾਂ ਤਾਂ ਐਂ ਕਰਾਂਗੇ, ਆਪਾਂ ਤਾਂ ਨਾਟਕ ਦੇਖ ਲਿਆ ਕਰਾਂਗੇ ਤਾਂ ਸਿੱਖ ਜਿਆ ਕਰਾਂਗੇ ਕੁਛ ਦੇਖ ਕੇ।
ਅੱਜ ਤੈਨੂੰ ਵੀ ਦਿਖਾਉਂਗੀ ਅੱਜ ਮੈਂ, ਚੰਗਾ?
ਅਗਲਾ ਐਂ ਤਾਂ ਨਹੀਂ ਕਹੂਗਾ ਵੀ ਅਨਪੜ੍ਹ ਨੇ। ਹਾਂ ਦੇਖਾਂਗੇ, ਚੋਰੀਆਂ ਚੋਰੀਆਂ ਦੇਖੀ ਗਈ, ਮੈਨੂੰ ਦਿਖਾਇਆ ਵੀ ਨਹੀਂ।
ਚੱਲ ਮੈਂ ਤਾਂ ਇਹ ਸੋਨੀ ਆ ਹੁਣ ਥੋੜਾ ਜਿਹਾ ਟਾਈਮ ਅੜੀਏ, ਸਿਰ ਦੁਖਣ ਲੱਗ ਗਿਆ ਮੇਰਾ ਤਾਂ।
ਸੌਣੀ ਐ, ਮੈਨੂੰ ਤਾਂ ਨੀਂਦ ਨਹੀਂ ਆਉਂਦੀ ਹੈਗੀ।
ਹੋਰ ਤੂੰ ਨਾ ਸੌਂ ਫਿਰ,
ਫਿਰ ਬੀਬੀ ਐਂ ਕਰੂਗੀ, ਮੈਨੂੰ ਕੰਮ ਨੂੰ ਕਹਿ ਦੂਗੀ, ਮੈਂ ਵੀ ਪਈ ਜਾਂਦੀ ਆ। ਚੱਲ ਐਂ ਨਹੀਂ ਪਤਾ ਕੀ ਕਹਦੇ ਆ ਕੇ।
ਹੋਰ ਸੌਂ ਜਾ।
ਦੇਖ ਕਿੱਥੇ ਸਿੱਟ ਕੇ ਰੱਖਦੀਆਂ ਨੇ ਕੱਪੜੇ, ਇਹਨਾਂ ਨੂੰ ਐ ਵੀ ਨਹੀਂ ਵੀ ਇਹਨਾਂ ਨੂੰ ਸਾਂਭ ਗਏ ਕਿਤੇ ਹੈ।
ਨਾ ਭੈਣ, ਆ ਕੀ ਕਰਨ ਲੱਗੀ ਹੋਈ ਸੀਗੀ?
ਮੈਂ ਤਾਂ ਕੰਮ ਜਿਹਾ ਸੰਭਾਲਦੀ ਸੀ, ਉਹ ਕਿਤੇ ਕ- ਤਣੀ ਤੋਂ ਲਾਹ ਕੇ ਨ- ਕੁੜਤੀ ਇੱਥੇ ਰੱਖਤੀ, ਉਹ ਚੱਕਦੀ ਸੀਗੀ।
ਅੱਛਾ, ਤੈਂ ਸੋਹਣੀ ਕਰੀ ਮੇਰੇ ਜਵਾਈ ਨਾਲ।
ਕਿਉਂ ਕੁੜੇ, ਮੈਂ ਕੀ ਕੀਤਾ ਤੇਰੇ ਜਮਾਈ ਨਾਲ?
ਲੈ ਘਰੇ ਜਾ ਕੇ ਤਾਂ ਉਹ ਮੈਨੂੰ ਇੰਨਾ ਬੋਲਿਆ, ਦੱਸ ਕਹਿੰਦਾ ਚਾਚੀ ਇਹੋ ਜਿਹੀ ਆ, ਐਨੀ ਬੇਇੱਜ਼ਤੀ ਕਰਦੀ ਆ।
ਪਤਾ ਲੱਗ ਗਿਆ ਜਮਾਈਆਂ ਦਾ ਵੀ ਜਮਾਈ ਕਹੇ ਜੇ ਹੁੰਦੇ ਨੇਗੇ। ਸੋਹਣਾ ਤਾਂ ਮੈਂ ਸ਼ਗਨ ਦਿੱਤਾ ਸੀਗਾ, ਸ਼ਗਨ ਮੋੜ ਗਏ, ਕਹਿੰਦੇ ਅਸੀਂ ਨਹੀਂ ਲੈਂਦੇ। ਕੀ ਗੱਲ, ਮੈਂ ਭੁੱਖੀ ਸੀਗੀ ਵੀ ਉਹ ਸ਼ਗਨ ਮੋੜ ਗਏ?
ਨਾ ਮੇਰਾ ਜਵਾਈ ਤਾਂ ਬਹੁਤ ਚੰਗਾ ਏ, ਮੇਰੀ ਕੁੜੀ ਦਾ ਇੰਨਾ ਕਰਦਾ ਏ, ਦੇਖ ਲੈ ਦੋ ਦਿਨ ਨਹੀਂ ਛੱਡਦੇ ਹੈਗੇ।
ਹਾਂ, ਇਹੀ ਤਾਂ ਪੰਗਾ ਹੈ, ਕੁੜੀਆਂ ਨੂੰ ਕੈਦ ਕਰ ਲੈਂਦੇ ਆ ਜਦੋਂ ਵਿਆਹੀਆਂ ਜਾਂਦੀਆਂ ਨੇਗੀਆਂ। ਤੈਨੂੰ ਸਮਝ ਨਹੀਂ ਆਉਂਦੀ? ਛੇ ਮਹੀਨਿਆਂ ਤੋਂ ਤਾਂ ਆਉਂਦੀ ਆ, ਕੰਨਾਂ ਤੋਂ ਬੁੱਚੀ ਆ, ਗਲ 'ਚ ਨਹੀਂ ਸੀ ਕੋਈ ਕੁੜੀ ਦੇ।
ਇਹ ਸਭ ਕੁਝ ਹੈਗਾ ਅੱਜ ਕੱਲ, ਦੇਖ ਲੈ ਚਲੇ ਜਾਂਦੇ ਹੀ ਖੋ ਕੇ ਲੈ ਜਾਂਦੇ ਨੇ, ਕੰਨਾਂ ਚੋਂ ਕੱਢ ਕੇ ਲੈ ਜਾਂਦੇ ਨੇ।
ਆਹੋ, ਲੈ ਜਾਂਦੇ ਆ ਕੰਨਾਂ 'ਚੋਂ, ਜੇ ਕੰਨ ਸਾਂਭ ਕੇ ਰੱਖੇ ਹੁਣ ਕਿਉਂ ਕਿਵੇਂ ਖੋਲੂਗਾ ਕੋਈ?
ਇਹ ਚੱਲ ਭਾਈ, ਮੈਂ ਤਾਂ ਤੇਰੇ ਨਾਲ ਲੜਨ ਨਹੀਂ ਆਈ, ਤੂੰ ਮਾੜਾ ਮੋਟਾ ਅਕਲ ਤੋਂ ਕੰਮ ਲੈ, ਹੁਣ ਆਪਣਾ ਦਿਮਾਗ ਮਾੜਾ ਮੋਟਾ ਸੈੱਟ ਕਰ ਲਾ।
ਕੁੜੇ, ਦਿਮਾਗ ਨੂੰ ਮੇਰੇ ਨੂੰ ਕੀ ਹੋਇਆ ਭੈਣੇ, ਦੱਸ ਇਹ ਵੀ ਤਾਂ ਗੱਲ ਵੀ ਮੈਂ ਦਿਮਾਗ ਨੂੰ ਕੀ ਪਾਗਲ ਐ, ਘਰੋਂ ਬਾਹਰ ਸਿੱਟ ਕੇ ਆਉਣੀ ਆ?
ਇਹ ਉਹ ਗੱਲ ਨਹੀਂ ਕਰਦੀ ਮੈਂ, ਤੂੰ ਕਰਦੇ ਕੁੜੀਆਂ ਦਾ ਹੁਣ ਕਿਤੇ ਦੇਖ ਲੈ, ਪ੍ਰਾਹੁਣਾ ਵੀ ਜਾ ਕੇ ਕਹਿੰਦਾ ਸੀ ਉਹਦੇ ਭਾਈ ਨੇ ਛੋਟੇ ਦੋ।
ਹਾਂ।
ਦੇਖ, ਰਾਜੀ ਰਹਿ ਗੁੱਸੇ ਰਹਿ, ਮੈਂ ਤਾਂ ਕੁੜੀਆਂ ਦਾ ਵਿਆਹ ਕਰਨਾ ਨਹੀਂ।
ਦੱਸ ਹੁਣ ਉਹਨੂੰ ਆਈਂ ਬਾਹਰ 'ਚ ਬਿਠਾ ਕੇ ਰੱਖੇਂਗੀ?
ਕੋਈ ਨਹੀਂ, ਉਹ ਗਾਹਾਂ ਸੋਚਾਂਗੇ ਹਜੇ।
ਇਹ ਸੋਚਾਂਗੇ ਕਿੱਥੇ, ਜੇ ਕੱਲ ਨੂੰ ਤੂੰ ਅੱਖਾਂ ਮੀਚ ਗਈ ਕੁੜੀਆਂ ਦਾ ਫਿਰ ਕੌਣ ਆ?
ਦੇਖੀ ਜਾਊਗੀ ਭੈਣੇ, ਕੋਈ ਹੋਵੇ ਕੁੜੀਆਂ ਦਾ। ਮੈਨੂੰ ਤਾਂ ਬੰਦਿਆਂ ਤੋਂ ਨਫ਼ਰਤ ਹੈ, ਮੈਂ ਨਹੀਂ ਬੰਦੇ ਨੂੰ ਘਰੇ ਵੜਨ ਦਿੰਦੀ ਕਿਸੇ ਨੂੰ।
ਇਹ ਉਹ ਤਾਂ ਭੈਣ ਮੈਂ ਮੰਨਦੀ ਆ, ਪਰ ਤੂੰ ਮਾੜਾ ਮੋਟਾ ਸੋਚ ਸਮਝ ਕੇ ਦੇਖ, ਹੁਣ ਕੁੜੀਆਂ ਦੀ ਉਮਰ ਹੋਈ ਹੋਈ ਆ ਵਿਆਹੁਣ ਦੀ, ਕਰਦੇ ਇਹਨਾਂ ਦਾ ਕਿਤੇ ਦੇਖ ਕੇ। ਉੱਥੇ ਉਹ ਕਹਿੰਦੀ ਤਾਂ ਹੈਗੀ Loveਪ੍ਰੀਤ, ਉਹ ਮੁੰਡੇ ਇੰਨੇ ਚੰਗੇ ਨੇ, ਕੰਮਾਂ ਤੇ ਲੱਗੇ ਹੋਏ ਨੇ।
ਨਹੀਂ ਭੈਣੇ, ਜਦੋਂ ਕੁੜੀਆਂ ਵਿਆਹ ਦਿੰਦੇ ਆ ਨਾ, ਬਾਲਾ ਦੁੱਖ ਖੜਾ ਹੋ ਜਾਂਦਾ। ਇਹ ਤੈਨੂੰ ਨਹੀਂ ਪਤਾ, ਇਹ ਕੱਲਾ ਮੈਨੂੰ ਪਤਾ ਵੀ ਕੀ ਬੀਤਦੀ ਹੁੰਦੀ ਹੈ ਧੀ ਦੇ ਸਿਰ ਤੇ।
ਨਾ ਧੀ ਨੂੰ ਵਿਆਹ ਕੇ ਦੁੱਖ ਕਾਹਦਾ ਹੁੰਦਾ? ਮੇਰੀ ਕੁੜੀ ਰਾਜ ਕਰਦੀ ਆ ਰਾਜ।
ਜਿਹਦੀ ਧੀ ਦੇ ਉੱਤੇ ਬੀਤਦੀ ਹੁੰਦੀ ਹੈ ਨਾ, ਉਸੇ ਨੂੰ ਪਤਾ ਹੁੰਦਾ। ਕੁੜੇ ਅਸੀਂ ਕਿਹੜਾ ਰਾਜ ਨਹੀਂ ਕਰਦੇ? ਚੰਗਾ ਮੇਰੀਆਂ ਕੁੜੀਆਂ ਖਾਂਦੀਆਂ, ਚੰਗਾ ਪਾਉਂਦੀਆਂ, ਚੰਗਾ ਸਿਉਣਾਗਾ, ਹਰ ਟਾਈਮ ਸਿਉਣੇ ਨਾਲ ਭਰੀਆਂ ਰਹਿੰਦੀਆਂ ਨੇ ਗੀਆਂ। ਹੋਰ ਕਸਰ ਕੀ ਹੈਗੀ?
ਚੱਲ ਭੈਣੇ, ਤੇਰਾ ਤਾਂ ਅੱਜ ਮੈਨੂੰ ਲੱਗਦਾ ਵੀ ਲੜਨ ਦਾ ਮੂਡ ਆ। ਮੈਨੂੰ ਤਾਂ Loveਪ੍ਰੀਤ ਨੇ ਕਿਹਾ, ਕਹਿੰਦੀ ਇੱਕ ਵਾਰ ਜਾ ਕੇ ਚਾਚੀ ਨਾਲ ਗੱਲ ਕਰਿਆ, ਮੈਂ ਤਾਂ ਪ੍ਰਾਹੁਣੇ ਨੂੰ ਰੋਟੀ ਬਣਾ ਕੇ ਦੇਣੀ ਆ।
ਨਹੀਂ ਭੈਣੇ, ਮੈਂ ਲੜਦੀ ਨਹੀਂ, ਮੈਂ ਤੇਰਾ ਸਤਿਕਾਰ ਕਰਦੀ ਆ, ਤੂੰ ਵੱਡੀ ਆ। ਪਰ ਮੈਂ ਤਾਂ ਇਹੀ ਕਹਿੰਦੀ ਆ ਵੀ ਵਿਆਹ ਬੂ ਨੂੰ ਮੇਰਾ ਨਹੀਂ ਮਨ ਕਰਦਾ ਵੀ ਮੈਂ ਧੀਆਂ ਦਾ ਵਿਆਹ ਕਰਦਾ। ਮੇਰੀਆਂ ਧੀਆਂ ਇੱਥੇ ਹੀ ਠੀਕ ਆ, ਮੌਜ ਕਰਦੀਆਂ ਨੇ, ਆਪਦੀ ਨੀਂਦ ਸੌ- ਸੌਂਦੀਆਂ ਨੇ ਤੇ ਆਪਦੀ ਨੀਂਦ ਉੱਠਦੀਆਂ ਨੇ।
ਇੱਕ ਦਿਨ ਤਾਂ ਤੈਨੂੰ ਵਿਆਹੁਣੀਆਂ ਹੀ ਪੈਣੀਆਂ ਨੇ, ਕੁੜੀਆਂ ਤਾਂ ਰਾਜੇ ਰਾਣਿਆਂ ਨੇ ਨਹੀਂ ਰੱਖੀਆਂ ਹੈਗੀਆਂ, ਤੂੰ ਤਾਂ ਫੇਰ ਕਿਹੜੇ ਉਹ ਆ।
ਕੋਈ ਗੱਲ ਨਹੀਂ, ਉਹ ਦੇਖਾਂਗੇ ਅਗਲੀ ਵਾਰ ਵੀ ਕੀ ਬੀਤਦੀ ਆ, ਕਿਉਂ ਵਿਆਹੁਣੀਆਂ ਨੇ, ਸੋਚ ਕੇ।
ਚੱਲ ਠੀਕ ਆ, ਦੇਖਾਂ ਮੈਂ ਜਾ ਕੇ ਪ੍ਰਾਹੁਣੇ। ਮੈਨੂੰ ਤਾਂ Loveਪ੍ਰੀਤ ਨੇ ਕਿਹਾ ਸੀ, ਕਹਿੰਦੀ ਇੱਕ ਵਾਰ ਜਾ ਕੇ ਤੂੰ ਗੱਲ ਕਰਿਆ, ਮੈਂ ਤਾਂ ਤਾਂ ਆਈ ਤੀਗੀ।
ਚੱਲ ਚੱਲ, ਹੋਰ ਚਾਹ ਪੀ ਕੇ ਵਗ ਜੀ।
ਨਾ ਬਸ ਮੈਂ ਤਾਂ ਰੋਟੀ ਬਣਾਉਣੀ ਆ, ਪ੍ਰਾਹੁਣਾ ਬੈਠਾ।
ਪਹਿਲਾਂ ਧੀ ਤੋਰਤੀ, ਧੀ ਜਮਾਈ ਆ ਗਏ ਵੀ ਛੇਤੀ ਰਿਸ਼ਤੇ ਕਰਾਈਏ, ਛੇਤੀ ਛਾਂਪਾਂ ਛੱਲੇ ਪਵਾਈਏ। ਕਿਉਂ ਮੈਂ ਕਾਹਤੋਂ ਵਿਆਹਾਂ ਆਪਦੀਆਂ ਧੀਆਂ? ਇਹਨਾਂ ਨੇ ਤਾਂ ਦੁੱਖ ਖੜਾ ਕਰ ਦੇਣਗੇ। ਤੇ ਜੇ ਮੇਰੇ ਕੁੜੀਆਂ ਨੂੰ ਵਿਆਹ ਤਾਂ ਮੇਰੇ ਤਾਂ ਸਿਰ ਤੇ ਆ ਜਾਣਗੇ। ਲੈ ਬਗਾਨੇ ਪੁੱਤ ਜ਼ਮੀਨ ਲੈ ਜਾਣਗੇ ਤੇ ਮੈਂ ਤਾਂ ਹੀ ਰਹਿ ਜਾਊਂਗੀ। ਮੇਰੀਆਂ ਧੀਆਂ ਮੌਜ ਕਰਦੀਆਂ, ਮੈਂ ਨਹੀਂ ਵਿਆਹੁੰਦੀ ਬੁੰਦੀ। ਆ ਗਈ ਆ ਮੂੰਹ ਚੱਕ ਕੇ। ਇਹ ਕੁੜੀਓ,
ਹਾਂ ਬੀਬੀ।
ਤੇ ਚਾਹ ਪੀ ਲਓ, ਝੁਲਸ ਲਓ, ਐਨ ਠਾ ਦੇ।
ਚਾਹ ਚਾਹ ਪੀ ਲੈ ਪ੍ਰੀਤਾ। ਬੀਬੀ ਚਾਹ ਲੈ ਕੇ ਆਈ ਆ, ਚਾਹ ਪੀ ਲਾ। ਲਿਆ ਬੀਬੀ।
ਕਾਸੀ ਕੁੜੀ ਨੂੰ ਦੱਸਿਆ ਕਿੰਨਾ ਸੀ?
ਪਹਿਲਾਂ ਤਾਂ ਮੈਨੂੰ ਨੀਂਦ ਆਉਂਦੀ ਨਹੀਂ ਸੀ, ਫਿਰ ਮੇਰੀ ਅੱਖ ਲੱਗ ਗਈ।
ਹੂੰ ਆਹੋ, ਕਿਹੜਾ ਚਰਖਾ ਕੱਤਣਾ ਹੈਗਾ, ਆਉਣ ਤੇ ਹੀ ਆ ਵਿਹਲੀਆਂ।
ਚਰਖਾ ਲਿਆ ਦੇ ਬੀਬੀ, ਚਰਖਾ ਕੱਤ ਲਾਂਗੇ, ਵਿਹਲੀ ਆ।
ਹਾਂ, ਉਹੀ ਰਹਿ ਗਈ ਘਾਟ, ਉਹ ਕੱਤ ਲਾਂਗੇ ਹੁਣ, ਉਹ ਲਿਆ ਦੇ।
ਹਨਾ?
ਸੋਥੋਂ ਨਹੀਂ ਕੱਟਿਆ ਜਾਣਾ।
ਉਹ ਵੀ ਸਿਖਾ ਦੀ ਹੁਣ, ਉਹ ਸਿੱਖ ਜਾਂਗੇ।
ਹਾਂ, ਨਹੀਂ ਸਿਖਾਉਣਾ ਨਹੀਂ ਸੀ ਤੁਹਾਨੂੰ ਕੰਮ, ਹੋਰ ਐਂ ਬਿਠਾਈ ਰੱਖਦੀ।
ਬੀਬੀ ਫਿਰ ਸਿੱਖੇ ਦਾ ਕੀ ਭਾਇਆ ਜੇ ਸਾਡਾ ਵਿਆਹ ਹੀ ਨਹੀਂ ਕਰਨਾ।
ਆਹੋ, ਮਿੱਠੀਆਂ ਰੋਟੀਆਂ ਬਣਾਉਣੀਆਂ ਸਿਖਾਤੀਆਂ, ਆਖੇ ਹੁਣ ਬਣਾ ਕੇ ਕਿਹਨੂੰ ਖਵਾਈਏ ਅਸੀਂ?
ਕੰਮ ਤਾਂ ਸਾਰੇ ਸਿਖਾ ਰੱਖੇ ਨੇ ਬੀਬੀ ਨੇ, ਕਰੀ ਕਰੀ ਜਾਓ ਬਸ।
ਆਹੋ, ਸਾਡਾ ਵੀ ਸਾਡਾ ਵੀ ਜੀ ਕਰਦਾ ਹੈ ਵੀ ਸਾਨੂੰ ਵੀ ਕੋਈ ਕਹੇ ਉਹ ਜੀ ਰੋਟੀ ਲਿਆ ਦੋ।
ਜੇ
ਮੇਰੀ ਗੱਲ ਸੁਣ ਬੀਬੀ,
ਅੱਛਾ ਹੂੰ
ਮੈਨੂੰ ਨਾ Loveਪ੍ਰੀਤ ਭੈਣ ਐ ਕਹਿੰਦੀ ਸੀ, ਕਹਿੰਦੀ ਅਠਾਰਾਂ ਕਿੱਲੇ ਆਉਂਦੇ ਨੇ ਉਹਨਾਂ ਨੂੰ, ਤੂੰ ਦੇਖ ਲੈ ਮਾੜੀ ਜੀ ਗੱਲ ਤੋਰ ਕੇ ਜੀ ਗੱਲ ਬਣਦੀ ਐ।
ਹੂੰ ਉਹਨਾਂ ਨੂੰ ਤਿੰਨਾਂ ਨੂੰ ਅਠਾਰਾਂ ਕਿੱਲੇ ਆਉਂਦੇ ਆ, ਤੁਹਾਨੂੰ ਦੋਨਾਂ ਨੂੰ ਸੋਲਾਂ ਕਿੱਲੇ ਆਉਂਦੇ ਨੇ। ਤੁਹਾਡਾ ਦਿਮਾਗ ਤਾਂ ਨਹੀਂ ਫਿਰ ਗਿਆ?
ਫਿਰ ਅੱਠ ਅੱਠ ਤਾਂ ਸਾਡੇ ਹੋ ਗਏ।
ਹਾਂ ਫਿਰ ਫਿਰ ਕੀ ਹੋ ਗਿਆ?
ਨਹੀਂ ਅਕਲ ਦੀ ਉਹ ਅੰਨਿਓ, ਜਿਹੜੇ ਤੁਹਾਡੇ ਅੱਠ ਅੱਠ ਕਿੱਲੇ ਐ, ਜਦੋਂ ਤੁਹਾਨੂੰ ਵਿਆਹਤੀਆਂ ਅਗਲੇ ਲੈ ਜਾਣਗੇ, ਮੇਰੇ ਪੱਲੇ ਨਹੀਂ ਕੁਛ ਰਹਿਣਾ, ਨਾਲੇ ਤੁਸੀਂ ਜਾਓਗੀਆਂ ਮੈਥੋਂ।
ਐ ਕਰਦੇ ਆ, ਤੇਰੀ ਜ਼ਮੀਨ ਬੀਬੀ ਅਸੀਂ ਨਹੀਂ ਲੈ ਕੇ ਆਂਦੇ, ਤੇਰੇ ਕੋਲੇ ਛੱਡ ਜਾਂਗੇ, ਤੂੰ ਸਾਡਾ ਵਿਆਹ ਕਰ ਦੇ।
ਮੈਂ ਘਰੇ ਨਹੀਂ ਵੜ ਦੇਣੀਆਂ ਮੁੜ ਕੇ, ਕੇਰਾਂ ਵਿਆਹਤੀਆਂ ਇਹ ਸੋਚ ਲਓ।
ਨਾ ਬਣ ਗਈ, ਨਿਕਲ ਤਾਂ ਦੇ ਦੇ ਘਰੋਂ ਸਾਨੂੰ।
ਮੈਂ ਬੰਦੇ ਮੱਥੇ ਲਾਉਣੀ ਨਹੀਂ, ਠੀਕ ਹੈ ਨਾ? ਵਿਆਹ ਵਿਆਹ ਲਾ ਰੱਖੀ ਹੈਗੀ, ਮੈਂ ਨਹੀਂ ਕਰਦੀ ਵਿਆਹ। ਲਾ ਗਈ ਆ ਕੇ Loveਪ੍ਰੀਤ ਲਾ ਗਈ ਉਂਗਲ, ਇਹਨਾਂ ਦਾ
ਆਪ ਤਾਂ ਕਰਵਾ ਕੇ ਡੋਲੇ, ਹੁਣ ਸਾਡੇ ਵਿਆਹ ਨਹੀਂ ਕਰਦੀ।
ਨਾ ਬੀਬੀ ਤੂੰ ਨਹੀਂ ਕਰਵਾਇਆ ਸੀ ਵਿਆਹ, ਤੂੰ ਕਾਹਤੋਂ ਕਰਵਾਇਆ ਸੀ?
ਵਿਆਹ ਕਰ ਦੇ। ਆਹੋ ਮੈਂ ਕਰਵਾਇਆ ਸੀ, ਤਾਂ ਹੀ ਤਾਂ ਤੁਸੀਂ ਜੰਮੀਆਂ। ਜੇ ਨਾ ਮੈਂ
ਤੇ ਤੂੰ ਵੀ ਨਾ ਕਰਵਾਉਂਦੀ।
ਇਹ ਤੋਂ ਚੰਗਾ ਤਾਂ ਨਹੀਂ ਜੰਮਦੀ ਸਾਨੂੰ,
ਜੇ ਨਾ ਮੈਂ ਵਿਆਹ ਕਰਾਉਂਦੀ ਤਾਂ ਨਾ ਜੰਮਦੀ।
ਪਤਾ ਨਹੀਂ ਕੀ ਖਾ ਕੇ ਜੰਮੀ ਤੇ ਦੀ ਮਾਂ ਨੇ।
ਲੈ ਮੈਂ ਨਹੀਂ ਪੀਂਦੀ ਚਾਹ ਦਾ ਧਰਦੀ,
ਨਾ ਵੀ ਦਫਾ ਹੋ, ਚਾਹ ਨਹੀਂ ਪੀਂਦੀ।
ਕਹੀ ਜੀ ਬੀਬੀ ਤੂੰ ਅੱਜ ਤੱਕ ਨਾ ਮੇਰੇ ਤਾਂ ਸੱਚੀ ਹਿਸਾਬ ਚ ਨਹੀਂ ਆਈ।
ਸਾਹ ਚ ਆਉਂਦੀ ਵੀ ਨਹੀਂ ਬੀਬੀ ਹੁਣ।
ਨਾ ਸਾਹਿਬ ਨਾ ਮੈਂ ਹਿਸਾਬ ਚਾਵਾਂ, ਉੱਠ ਕਰਕੇ ਚੁੱਪ ਕਰਕੇ ਕੰਮ ਕਰ ਲਿਓ, ਇੱਥੇ ਪਈਆਂ ਨਾ ਰਹੋ, ਰਹਿ ਜੀ ਕਰ ਲੈਂਦੀਆਂ ਨੇ ਵਿਆਹਾਂ ਦੀ।
ਆ ਚੱਕ ਲੈ, ਮੈਂ ਤਾਂ ਪਾਉਂਦੀ ਨਹੀਂ ਹੈਗੀ ਬੀਬੀ ਆਹ।
ਨਾ ਬਾ
ਆ ਮੇਰੇ ਤਾਂ ਖੁੱਬਦੇ ਨੇ, ਸਾਰਾ ਦਿਨ ਪਵਾਈ ਰੱਖਦੀ ਆ ਮੈਨੂੰ ਆਹ।
ਕੋਈ ਗੱਲ ਨਹੀਂ। ਆਹੋ ਇਹ ਸਾਰਾ ਸੋਨਾ ਵੇਚ ਕੇ ਪੈਸੇ ਜਮਾ ਕਰਾ ਦੂੰ, ਫਿਰਦੀਆਂ ਰਹੇ ਭੌਂਕਦੀਆਂ।
ਕਰਾਦੀ ਕੀ ਕਰੇਂਗੀ ਪੈਸਿਆਂ ਦਾ ਤੂੰ ਇੰਨਿਆਂ ਦਾ?
ਪੈਸੇ ਜਮਾ ਕਰਕੇ ਰੱਖ ਲਈ।
ਹਾਂ
ਹਾਂ
ਹਾਂ, ਕੁਛ ਨਹੀਂ ਨਾਲ ਜਾਂਦਾ ਹੁੰਦਾ ਬੰਦੇ ਦੇ, ਮੋਹ
ਕਿ ਨਾਲ ਲੈ ਕੇ ਜਾਵੇਂਗੀ ਪੈਸੇ ਤੂੰ?
ਨਾ ਜਾਵੇ ਨਾ ਜਾਵੇ, ਲੋਕਾਂ ਨੂੰ ਤਾਂ ਨਹੀਂ ਖਵਾਉਣੇ।
ਪਿਆਰ ਜਾਂਦਾ ਹੈ। ਸਾਰੀ ਉਮਰ ਕੁਵਾਰੀ ਮਾਰੂਗੀ ਉਰੇ ਸਾਨੂੰ।
ਜਾਏ ਖਾਣੇ ਦੇ ਦੋ ਪੈਸਿਆਂ ਦਾ ਬੰਦਾ ਹੁੰਦਾ, ਰੋਹ ਮਾਰਦਾ ਇੰਨਾ। ਹਾਂ ਮਿੰਨਤਾਂ ਕਰਨੀਆਂ ਪੈਂਦੀਆਂ। ਜਮਾਈ ਜੀ,
ਫਿਰ ਬੰਦਾ ਹੈ ਬੀਬੀ, ਹੁਣ ਬੰਦਾ ਤਾਂ ਰੋਬ ਮਾਰੂਗਾ ਹੀ, ਬੰਦੇ ਨੂੰ ਰੋਬ ਖਾਤਰੇ ਬਣਾਇਆ ਹੈ।
ਆ ਜਮਾਈ ਜੀ, ਆ ਰੋਟੀ ਖਾ ਲਓ, ਆ ਚਾਹ ਪੀ ਲਓ, ਨਾਲ ਹੀ ਧੀਆਂ ਹੋ ਜਾਂਦੀਆਂ ਨਾ ਉਹ ਜਿਹੀਆਂ। ਦਫਾ ਹੋ ਤੁਸੀਂ, ਮੈਂ ਨਹੀਂ ਕਿਸੇ ਦਾ ਵਿਆਹ ਮੂੰਹ ਕਰਦੀ। ਕਦੇ ਉਹ ਮੂੰਹ ਚੱਕ ਕੇ ਆ ਜਾਂਦਾ, ਕਦੇ ਹੁਣ ਆਹ ਤੇਰੀ ਚਾਚੀ ਆ ਕੇ ਗਈ ਹੈਗੀ। ਅੱਗੇ ਤੂੰ ਕੁੜੀਆਂ ਦਾ ਕਰਦੇ, ਮੇਰੇ ਜਮਾਈ ਦੀ ਬੇਇੱਜ਼ਤੀ ਕਰਤੀ, ਸੋਹਣਾ ਸ਼ਗਨ ਦਿੱਤਾ, ਨਹੀਂ ਪਸੰਦ ਆਇਆ ਤਾਂ ਮੋੜ ਕੇ ਤਾਂ ਮੋੜ ਜਾਣ।
ਕਿੰਨਾ ਸ਼ਗਨ ਦਿੱਤਾ ਤੀ ਉਹਨੂੰ?
ਫਿਰ ਚਾਚੀ ਸਹੀ ਕਹਿੰਦੀ ਹੈਗੀ।
ਦਸ ਰੁਪਏ Loveਪ੍ਰੀਤ ਨੂੰ ਦਿੱਤੇ ਸੀ ਮੈਂ, ਸੌ ਰੁਪਇਆ ਪ੍ਰਾਹੁਣੇ ਨੂੰ ਦਿੱਤਾ ਸੀ। ਕਿ ਮਾੜਾ ਕੰਮ ਕੀਤਾ ਮੈਂ?
ਬੂ ਮੈਂ ਮਰ ਜਾ, ਦਸ ਰੁਪਏ Loveਪ੍ਰੀਤ ਨੂੰ।
ਹਾਂ
ਨਹੀਂ, ਇਹਦੇ ਨਾਲ ਚੰਗਾ ਤਾਂ ਬੀਬੀ ਤੂੰ ਨਾ ਹੀ ਦਿੰਦੀ ਨਾ। ਮੇਰੀ ਗੱਲ ਸੁਣ, ਸਾਨੂੰ ਤਾਂ ਸੋਨੇ 'ਚ ਲੱਦ ਰੱਖਿਆ ਹੈ, ਤੇ ਉਹਨੂੰ ਵਿਚਾਰੀ ਨੂੰ ਦਸ ਰੁਪਏ ਹੈ। ਕੀ ਕਹੂਗਾ ਉਹਦੇ ਘਰ ਵਾਲਾ, ਕੀ ਸੋਚੂਗਾ ਵੀ ਇੰਨੇ ਨੰਗ ਨੇ ਇਹ। ਜਾ ਬੀਬੀ, ਤੂੰ ਤਾਂ ਜਮੀ ਸ਼ਰਮ ਲਾ ਰੱਖੀ ਹੈ।
ਸਾਰਾ ਪਤਾ ਉਹਨੂੰ ਵੀ ਨੰਗ ਨਹੀਂ ਹੈਗੇ, ਬਥੇਰੇ ਤਕੜੇ ਆ।
ਬੀਬੀ, ਤੈਨੂੰ ਸੰਗ ਨਹੀਂ ਆਈ ਹੈਗੀ ਉਹਨੂੰ ਦਸ ਰੁਪਏ ਦਿੰਦੀ ਨੂੰ ਵਿਚਾਰੀ ਨੂੰ?
ਨਾ, ਮੈਨੂੰ ਤਾਂ ਸੰਗ ਨਹੀਂ ਸੋਚੀ ਜਾਵੇ।
ਨਾਲੇ ਉਹ ਕੀ ਸੋਚੂਗਾ? ਦੇਖੀ ਕਿਵੇਂ ਬੋਲਦੀ ਹੈ ਬੀਬੀ ਹਾਲੇ।
ਹਾਂ, ਸੋਚੀ ਜਾਵੇ ਪੁੱਤ, ਪੈਸਾ ਪੈਸਾ ਜੋੜਿਆ ਤਾਂ ਇੱਥੋਂ ਤੱਕ ਆਏ ਹੈਗੇ। ਹਾਂ, ਕੋਈ ਨਹੀਂ ਕਿਸੇ ਨੂੰ ਦਿੰਦਾ।
ਕੀ ਹੋਰ ਕਿੱਥੋਂ ਤੱਕ ਜਾਣਾ ਹੈ ਦੱਸ, ਕਿੱਥੋਂ ਤੱਕ ਆਏ ਆ?
ਵਿਚਾਰੀ
ਘਰ ਤੱਕ ਹੀ ਆ, ਘਰ ਤੱਕ ਹੈਗੇ ਸੀ।
ਜਦੋਂ ਨਾ ਮੈਂ ਪਰੌਣੇ ਨੂੰ ਉਹਨਾਂ ਤੈਨੂੰ ਵੜਨ ਹੀ ਨਹੀਂ ਦਿੱਤਾ ਸੀ, ਫਿਰ ਵੀ ਮੈਂ ਸੌ ਰੁਪਿਆ ਦੇਤਾ ਵੀ ਚੱਲ ਕੋਈ ਨਹੀਂ, ਪਹਿਲੀ ਵਾਰ ਆ ਗਿਆ।
ਉਹਨੂੰ ਤਾਂ ਸੌ ਰੁਪਏ ਠੀਕ ਹੈ, ਚੱਲ ਉਹਨੂੰ ਦਸ ਰੁਪਏ ਦਿੰਦੀ ਨੂੰ ਸੰਗ ਤਾਂ ਨਹੀਂ ਆਈ ਤੈਨੂੰ?
ਹੂੰ, ਤੇ ਫਿਰ ਕੀ ਉਹਦੇ ਇੱਕ ਸੌ ਦਸ ਹੋ ਗਏ ਉਹਦੇ, ਉਹਨੂੰ ਦੇਤੇ ਦਸ ਸੌ।
ਸੌ ਰੁਪਏ ਉਹਨੂੰ ਦੇ ਆਂਦੀ ਵਿਚਾਰੀ ਨੂੰ। ਇੱਕ ਸੌ ਦਸ ਰੁਪਏ।
ਦਸ ਰੁਪਏ ਨਾਲ ਕੋਈ ਅੱਜ ਕੱਲ ਦੁਕਾਨ ਤੇ ਨਹੀਂ ਖੜਨ ਦਿੰਦਾ, ਤੂੰ ਉਹਨੂੰ ਸ਼ਗਨ ਦਿੱਤਾ ਹੈ।
ਹਾਂ,
ਨਾ ਦੇਵੇ ਤੁਹਾਨੂੰ ਕੋਈ।
ਤੂੰ ਸਾਡਾ ਵਿਆਹ ਕਰਕੇ ਵੇਖ, ਅਗਲੀ ਵੇਖੀ ਪੰਜ ਪੰਜ ਸੌ ਨਾ ਦੇਵੇ।
ਕਿੰਨੇ ਟਾਈਮ ਬਾਅਦ ਆਈ ਸੀ ਆਪਣੇ ਘਰੇ।
ਤੁਹਾਡੇ ਵਿਆਹ ਦੀ ਬਹੁਤ ਅੱਗ ਲੱਗੀ ਆ ਤੁਹਾਨੂੰ, ਚੁੱਪ ਨਹੀਂ ਕਰਦੇ?
ਨਾ ਵੀ ਨਹੀਂ ਲੈਣ ਦਿੰਦੀ।
ਲੱਗੀ ਅੱਗ ਤਾਂ ਹੀ ਕਹਿੰਨੇ ਬੀਬੀ।
ਲੱਗੀਆਂ ਪਈਆਂ ਨੇ ਕਚਰ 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 ਕਰਨਾ।
ਮੇਰਾ ਤਾਂ ਨਾ ਸੱਚੀ ਬੀਬੀ ਨਾਲ ਬੋਲਣ ਨੂੰ ਵੀ ਨਹੀਂ ਜੀ ਕਰਦਾ ਹੁਣ।
ਮੈਂ ਤਾਂ ਬੁਲਾਉਂਦੀ ਨਹੀਂ ਹੈਗੀ ਬੀਬੀ ਨੂੰ, ਆਪੇ ਪਤਾ ਲੱਗੂਗਾ ਇਹਨੂੰ, ਬੁਲਾਈ ਨਾ।
ਪਤਾ ਨਹੀਂ ਕੀ ਕਰੂਗੀ ਉਰੇ ਘਰੇ ਸਾਂਭ ਕੇ ਆਪਾਂ ਨੂੰ। ਇਹ ਜਿਹਾ ਰੱਬ ਹੈ ਜਿਹਨੇ ਆਪਾਂ ਨੂੰ ਉਰੇ ਡੇਗਤਾ।
ਹੂੰ ਨਾਲੇ ਅੰਦਰੇ ਬਾੜੀ ਰੱਖਦੀ ਹੈ ਕਿ ਸਾਰਾ ਦਿਨ ਇੱਥੇ ਬਹਿ ਜਾਓ ਕੰਮ ਕਰ ਲਓ, ਇੱਥੇ ਬਹਿ ਜਾਓ ਕੰਮ ਕਰ ਲਓ।
ਮੇਰਾ ਤਾਂ ਸਾਹ ਘੁੱਟਣ ਲੱਗ ਗਿਆ ਹੁਣ।
ਬਾਈ ਫਿਰ ਹੁਣ ਦੋ ਚਾਰ ਦਿਨ ਤਾਂ ਲਾ ਕੇ ਜਾਵੇਂਗਾ, ਮੈਂ ਇੰਨੇ ਟਾਈਮ ਬਾਅਦ ਆਇਆ ਤੂੰ।
ਉਹ ਕਿੱਥੋਂ ਲਾਉਂ ਦੋ ਚਾਰ ਦਿਨ ਲਾਡੀ ਯਾਰ ਹੈ?
ਹਾਂ
ਉਹ ਜਿਹੜੇ ਹਿਸਾਬ ਨਾਲ ਤੁਹਾਡੇ ਪਿੰਡ 'ਚ ਇੱਜ਼ਤ ਆ ਨਾ, ਮੇਰਾ ਤਾਂ ਦੋ ਮਿੰਟ ਰਹਿਣ ਨੂੰ ਜੀਅ ਵੀ ਨਹੀਂ ਕਰਦਾ।
ਓਏ ਬਾਈ ਪਿੰਡ ਦੀ ਗੱਲ ਨਹੀਂ, ਤੂੰ ਇੱਕ ਘਰ ਪਿੱਛੇ ਤੂੰ ਹੁਣ ਇਹ ਇਹ ਗੱਲ ਕਰਨ ਲੱਗ ਗਿਆ ਕੁਛ ਨੀ। ਹੁਣ ਤੇ ਤੇਰੀ ਅਸੀਂ ਤਾਂ ਫੁੱਲ ਰਿਸਪੈਕਟ ਕਰਦੇ ਆਂ ਬਾਈ ਯਾਰ, ਐਂ ਤਾਂ ਨਾ ਕਰ ਦੂੰ।
ਉਹ ਬਾਈ ਤੁਸੀਂ ਤਾਂ ਕਰਦੇ ਹੋ, ਹੁਣ ਤੁਹਾਡੇ ਵੀ ਤਾਂ ਸਰੀਕੇ ਵਾਲੇ ਹੈਗੇ ਨੇ, ਉਹ ਨਹੀਂ ਨਾ ਕਰਦੇ ਹੈਗੇ। ਹੁਣ ਮੈਂ ਚਾਚੇ ਦੇ ਘਰੇ ਗਿਆ ਸੀਗਾ, ਆਹ ਦੇਖ ਲੈ ਚਾਚੇ ਨੇ ਲਾਹ ਪਾ ਕਰਕੇ ਮੈਨੂੰ ਘਰੋਂ ਕੱਢਿਆ।
ਬਾਈ ਉਹ ਤਾਂ ਮੈਨੂੰ ਪਤਾ ਹੈ ਬਾਈ, ਉਹ ਤਾਂ ਹੁਣ ਇਦੋਂ ਪਹਿਲਾਂ ਮੈਂ ਵੀ ਜਾ ਕੇ ਆਇਆ ਗਾ, ਮੇਰੇ ਨਾਲ ਵੀ ਆਈ ਆ। ਉਹ ਤਾਂ ਉਹਨਾਂ ਨੂੰ ਤਾਂ ਯਾਰ ਘਰੇ ਕਿਸੇ ਨੂੰ ਵੜਨ ਹੀ ਨਹੀਂ ਦਿੰਦੇ ਹੈਗੇ। ਉਹ ਤਾਂ ਚਾਚੀ ਦਾ ਸੁਭਾਅ ਹੀ ਇਹੋ ਜਿਹਾ ਸਟਾ ਪਤਾ ਨਹੀਂ ਕਿਉਂ ਸਟਾਰਟਿੰਗ ਤੋਂ ਕਿਸੇ ਨੂੰ ਘਰੇ ਬੰਦੇ ਨੂੰ ਤਾਂ ਦੇਖ ਕੇ ਰਾਜੀ ਹੀ ਨਹੀਂ ਹੈਗੀ।
ਲਾਡੀ ਐਂ ਤੈਨੂੰ ਮੈਂ ਗੱਲ ਪੁੱਛਦਾ ਯਾਰ, ਇਹ ਤੁਹਾਨੂੰ ਕਦੇ ਤਰਸ ਨਹੀਂ ਆਇਆ ਇਹਨਾਂ ਵਿਚਾਰੀਆਂ ਤੇ ਯਾਰ, ਕੁੜੀਆਂ ਤੇ?
ਬਾਈ ਯਾਰ ਮੈਨੂੰ ਤਾਂ ਬਹੁਤ ਮੋਹ ਆਉਂਦਾ ਉਹਨਾਂ ਦਾ ਵਿਚਾਰੀਆਂ ਦਾ ਹਨਾ। ਛੋਟੇ ਛੋਟੇ ਹੁੰਦਿਆਂ ਤੋਂ ਹੀ ਚਾਚਾ ਪਤਾ ਨਹੀਂ ਉਹਨਾਂ ਨੂੰ ਛੱਡ ਕੇ ਕਿੱਥੇ ਚਲਿਆ ਗਿਆ ਯਾਰ। ਮੁੜ ਕੇ ਬਾਈ ਉਹ ਨਾ ਤਾਂ ਆਇਆ, ਐ ਨਹੀਂ ਪਤਾ ਮਰ ਗਿਆ ਕਿ ਕੀ ਹੋ ਗਿਆ ਉਹਨੂੰ ਯਾਰ, ਹਜੇ ਤੱਕ ਵੀ ਆਇਆ ਨਹੀਂ ਹੈਗਾ। ਚਾਚੀ ਨੂੰ ਐ ਹੋ ਗਿਆ ਵੀ ਖਾਨੀ ਮੇਰੇ ਨਾਲ ਚਾਚਾ ਵੀ ਉਹ ਮਤਲਬ ਧੋਖਾ ਦੇ ਗਿਆ ਮੈਨੂੰ, ਤੇ ਉਹਨੂੰ ਇਸੇ ਗੱਲ ਤੋਂ ਬਸ ਹੁਣ ਨਫ਼ਰਤ ਹੋ ਗਈ ਵੀ ਆਪਾਂ ਨੇ ਤਾਂ ਕਿਸੇ ਵੀ ਇਨਸਾਨ ਨੂੰ ਘਰੇ ਬੰਦੇ ਨੂੰ ਵੜਨ ਹੀ ਨਹੀਂ ਦੇਣਾ ਹੈਗਾ।
ਧੋਖਾ ਕਰ ਗਿਆ, ਮੈਂ ਸਮਝ ਗਿਆ ਤੇਰੀ ਗੱਲ। ਅੱਛਾ ਅੱਛਾ, ਆਹ ਗੱਲ ਹੈ ਵੀ ਚਾਚਾ ਉਹਨੂੰ ਧੋਖਾ ਦੇ ਗਿਆ, ਉਹਨੂੰ ਇਹ ਗੱਲ ਦਾ ਹੋਆ ਹੈ।
ਹਾਂ ਤੇ ਹਾਂ ਵੀ ਕਿਸੇ ਮੁੰਡੇ ਨੂੰ, ਛੋਟੇ ਜਵਾਕ ਨੂੰ, ਛ- ਛੋਟਾ ਮੁੰਡਾ ਵੀ ਕੋਈ ਵੀ ਆ ਜੇ ਨਾ ਪਿੰਡ ਚੋਂ, ਕਿਸੇ ਨੂੰ ਨਹੀਂ ਗੇਟ ਤੇ ਵੀ ਨਹੀਂ ਖੜਨ ਦਿੰਦੀ ਹੈਗੀ ਉਹ, ਵੀ ਉਹਦਾ ਸੁਭਾਅ ਇੰਨਾ ਜ਼ਿਆਦਾ ਉਹ ਹੋ ਗਿਆ ਹਨਾ।
ਹੁਣ ਲਾਡੀ ਭਾਈ ਤੂੰ ਆਪ ਦੇਖ ਯਾਰ, ਹੁਣ ਇਹ ਗੱਲ ਦਾ ਸਬੂਤ ਹੈਗਾ ਚਾਚੀ ਕੋਲ ਵੀ ਚਾਚੇ ਨੇ ਸੱਚੀ ਉਹਨੂੰ ਧੋਖਾ ਦਿੱਤਾ ਹੈ? ਕੀ ਪਤਾ ਬਾਈ ਉਹਨੂੰ ਕੋਈ ਰੱਬ ਨਾ ਕਰੇ ਕੋਈ ਉੱਨੀ ਇੱਕੀ ਉਹਦੇ ਨਾਲ ਗਲਤ ਹੋ ਗਿਆ ਹੋਵੇ ਹਨਾ, ਕੋਈ ਐਕਸੀਡੈਂਟ ਹੋ ਗਿਆ ਹੋਵੇ ਕਿਸੇ ਨੇ।
ਬਾਈ ਯਾਰ ਆਪਾਂ ਪਤਾ ਦੇਖ ਹਜੇ ਤੱਕ ਕੁਝ ਵੀ ਨਹੀਂ ਲੱਗਿਆ ਮੈਨੂੰ ਵੀ, ਛੋਟੇ ਹੁੰਦੇ ਤੋਂ ਹੀ ਇਸ ਗੱਲ ਦਾ ਵੀ ਮਾੜੀ ਮੋਟੀ ਜਿਹੀ ਉਹ ਪਤਾ ਹੈ ਹਨਾ।
ਫਿਰ ਉਹੀ ਗੱਲ ਕਰਦਾ, ਜਾਂ ਤਾਂ ਪੁਖਤਾ ਸਬੂਤ ਹੋਵੇ ਚਾਚੀ ਕੋਲ ਵੀ ਭਾਈ ਚਾਚੀ ਨੂੰ ਚਾਚੇ ਨੇ ਧੋਖਾ ਦਿੱਤਾ ਹੈ।
ਹਾਂ ਇਹ ਤਾਂ ਹੈ, ਸਹੀ ਗੱਲ ਹੈ।
ਹੁਣ ਬਿਜਲੀ ਗੱਲ ਦਾ ਤਾਂ ਪਤਾ ਨਹੀਂ ਵੀ ਉਹ ਘਰੇ ਆਇਆ ਨਹੀਂ, ਉਹਦਾ ਕਾਰਨ ਕੀ ਹੈ। ਰੱਬ ਨਾ ਕਰੇ ਉਹਦਾ ਐਕਸੀਡੈਂਟ ਹੋ ਗਿਆ, ਉਹ ਕਿਸੇ ਹਨਾ, ਸਮਝ ਸਕਦਾ ਅੱਜ ਕੱਲ੍ਹ ਹਾਲਾਤ ਦੇਖ ਲੈ।
ਹੂੰ ਤੇ ਹਾਂ ਵੀ ਨਾ ਪਤਾ ਲੱਗਿਆ ਹੋਵੇ, ਹੋ ਕੁਛ ਵੀ ਹੋ ਸਕਦਾ, ਜਦੋਂ ਅਜੇ ਤੱਕ ਆਪਾਂ ਨੂੰ ਕੁਛ ਪਤਾ ਹੀ ਨਹੀਂ ਲੱਗਿਆ ਗੱਲ ਦਾ।
ਲੁੱਟਾਂ ਖੋਹਾਂ ਲੋਕ ਕਰਦੇ ਨੇ ਯਾਰ, ਮਾਰ ਕੇ ਸਿੱਟ ਦਿੰਦੇ ਬੰਦੇ ਨੂੰ ਹੈ। ਲਾਡੀ ਐਂ ਤਾਂ ਫਿਰ ਬਹੁਤ ਜ਼ਿਆਦਾ ਔਖਾ ਹੋ ਜਾਊਗਾ ਯਾਰ। ਹੁਣ ਉਹ ਕੁੜੀਆਂ ਨੇ ਵਿਚਾਰੀਆਂ ਹੈ, ਉਹ ਬਾਈ ਵਿਆਹੁਣ ਦੇ ਕਾਬਲ ਨੇ ਹੈ, ਨਿਆਣੇ ਤਾਂ ਨਹੀਂ ਵੀ ਚੱਲ ਆਪਾਂ ਪੰਜ ਚਾਰ ਸਾਲ ਹੋਰ ਘਰੇ ਰੱਖ ਲਾਂਗੇ।
ਹੂੰ
ਮੈਂ ਚਾਚੀ ਨੂੰ ਵੀ ਕਿਹਾ ਸੀਗਾ, ਜ਼ਮਾਨਾ ਕਿੰਨਾ ਖਰਾਬ ਆ, ਲੋਕ ਅੱਡੀਆਂ ਚੱਕ ਚੱਕ ਦੇਖਿਆ ਕਰਨਗੇ।
ਉਹੀ ਗੱਲ ਹੈ ਬਾਈ।
ਉਹਨਾਂ ਬਾਰੇ ਜੇ ਆਪਾਂ ਨਹੀਂ ਸੋਚਾਂਗੇ ਹੋਰ ਕੌਣ ਸੋਚੂਗਾ?
ਬਈ ਉਹ ਤਾਂ ਮੈਂ ਤੇਰੀ ਸਮਝਦਾ ਗੱਲ ਆ ਵੀ ਅ- ਅੱਡੀਆਂ ਚੱਕ ਕੇ ਤਾਂ ਲੋਕ ਦੇਖਣਗੇ। ਹੁਣ ਆਪਾਂ ਨੂੰ ਤਾਂ ਇਸ ਗੱਲ ਦੀ ਮੈਨੂੰ ਤਾਂ ਬਹੁਤ ਫਿਕਰ ਹੈ ਬਾਈ ਯਾਰ, ਪਰ ਚਾਚੀ ਵੀ ਕੁਛ ਸਮਝੇ ਇਸ ਗੱਲ ਨੂੰ, ਪਰ ਉਹ ਉਹਨੂੰ ਉਹਨੂੰ ਕੌਣ ਸਮਝਾਊਗਾ, ਗੱਲ ਤਾਂ ਆਹ ਹੈ।
ਲਾਡੀ ਮੇਰੀ ਗੱਲ ਸੁਣ ਯਾਰ ਹੈ, ਮੈਂ ਤੇਰੀਆਂ ਗੱਲਾਂ ਨਾਲ ਵੀ ਸਹਿਮਤ ਹਾਂ, ਪਰ ਆਪਾਂ ਨੂੰ ਨਾ ਕੁੜੀਆਂ ਵੱਲ ਦੇਖਣਾ ਪਊਗਾ ਹੈ।
ਹੂੰ ਹਾਂ ਬਈ, ਕੁੜੀਆਂ ਵੱਲ ਹੀ ਦੇਖਣਾ ਪਊਗਾ।
ਚਾਚੀ ਨੂੰ ਸਮਝਾਊ ਕੌਣ?
ਹਾਂ
ਚਾਚੀ ਨੂੰ ਵੀ ਆਪਾਂ ਸਮਝਾਵਾਂਗੇ ਨਾ ਜੇ ਆਪਾਂ ਘਰੇ ਜਾਵਾਂਗੇ।
ਗੱਲ ਤਾਂ ਹੈਗੀ ਹੈ ਬਾਈ ਇਹ, ਪਰ ਹਨਾ ਸਮਝਣ ਦੀ ਕੋਸ਼ਿਸ਼ ਵੀ ਨਹੀਂ ਕਰਦੀ। ਉਹਨੂੰ ਕਿੰਨਾ ਤਾਂ ਜ਼ੋਰ ਲਾਉਣਾ, ਮੰਮੀ ਕਿੰਨਾ ਜਾ ਜਾ ਕੇ ਸਮਝਾਉਂਦੀ ਹੈ ਉਹਨੂੰ, ਪਰ ਉਹ ਸਮਝਦੀ ਕੋਈ ਨਹੀਂ ਹੈਗੀ।
ਮੈਨੂੰ ਪਤਾ ਨਹੀਂ ਸਮਝਦੀ, ਮੈਂ ਵੀ ਜਾ ਕੇ ਦੇਖ ਲੈਣਾ ਵੀ ਚਾਚੀ ਭੱਜ ਕੇ ਪੈਂਦੀ ਆ ਪਹਿਲੀ ਵਾਰ ਤਾਂ ਬੰਦੇ ਨੂੰ ਅੰਦਰ ਵੜਨ ਨਹੀਂ ਦਿੰਦੀ ਹੈਗੀ।
ਹਾਂ
ਉਹ ਤਾਂ ਮੈਂ ਜਵਾਈ ਆ ਚੱਲ ਤੁਹਾਡਾ ਤਾਂ ਕਰਕੇ ਉਹਨੇ ਅੰਦਰ ਵਾੜ ਲਿਆ ਮੈਨੂੰ, ਉਹ ਵੀ ਮੈਂ ਧੱਕੇ ਨਾਲ ਹੀ ਵੜਿਆ।
ਅੰਦਰ ਨਹੀਂ ਵੜਨ ਦਿੰਦੀ। ਹਾਂ ਹਾਂ ਸਹੀ ਗੱਲ ਆ
ਪਰ ਮੇਰੀ ਗੱਲ ਸੁਣ, ਜੇ ਤੂੰ ਮੇਰੀ ਗੱਲ ਮੰਨੇ ਯਾਰ, ਠੀਕ ਹੈ, ਸਿਰਫ ਕੁੜੀਆਂ ਕਰਕੇ ਕਹਿਣਾ ਤੈਨੂੰ ਮੈਂ, ਤੂੰ ਮੇਰੇ ਨਾਲ ਹੁਣ ਚੱਲ ਉਹਨਾਂ ਦੇ ਘਰੇ, ਆਪਾਂ ਚਾਚੀ ਨਾਲ ਗੱਲ ਕਰਦੇ ਆਂ।
ਬਾਈ। ਪਤਾ ਕੀ ਹੈ ਯਾਰ, ਦਿਲ ਤਾਂ ਮੇਰਾ ਨਹੀਂ ਕਰਦਾ ਇਹ ਗੱਲ ਨੂੰ ਸਹਿਮਤ ਮੈਂ ਹੈ ਨਹੀਂਗਾ, ਮਤਲਬ ਇਸ ਗੱਲ ਨਾਲ ਵੀ ਜਾਣ ਚ। ਜੇ ਤੁਸੀਂ ਬਾਹਲਾ ਕਹਿੰਦੇ ਹੋ ਹਨਾ, ਫਿਰ ਆਪਾਂ ਕੋਈ ਚੱਕਰ ਨਹੀਂ, ਇੱਕ ਵਾਰੀ ਮੈਂ ਜਾ ਵੀ ਜ਼ਰੂਰ ਜਾਊਂਗਾ ਤੁਹਾਡੇ ਕਰਕੇ। ਉਹ ਵੀ ਊਂ ਮੇਰਾ ਜਮਾ ਫਿਰ ਜੀ ਨਹੀਂ ਕਰਦਾ ਕਿ ਮੈਂ ਬਹੁਤ ਵਾਰੀ ਜਾ ਕੇ ਬੇਇੱਜ਼ਤੀ ਕਰਾ ਕੇ ਮੁੜਿਆ ਹੋਇਆ ਬਾਈ ਉਹਨਾਂ ਦੇ ਘਰੋਂ।
ਪਤਾ ਲਾਡੀ ਗੱਲ ਕੀ ਆ, ਜੇ ਤਾਂ ਕਿ ਉਹਨਾਂ ਦੇ ਘਰੇ ਸਿਆਣਾ ਬੰਦਾ ਹੋਰ ਕੋਈ ਹੋਵੇ, ਉਹ ਤਾਂ ਗੱਲ ਨੂੰ ਉਨੀ ਇੱਕੀ ਧਿਆਨ ਨਾਲ ਦੇਖੇ। ਹੁਣ ਬਾਈ ਬੰਦਾ ਘਰੇ ਕੋਈ ਨਹੀਂ ਗਿਆ, ਓਏ ਤੁਸੀਂ ਉਹਨਾਂ ਦੇ ਸਕੇ ਤਾਂ ਤੁਹਾਨੂੰ ਉਹ ਗੌਰ ਕਰਨੀ ਪਊ ਨਾ ਗੱਲ ਦੀ।
ਉਹ ਤਾਂ ਠੀਕ ਹੈ। ਹਾਂ ਉਹ ਬਾਈ ਆਪਾਂ ਤਾਂ ਉਹੀ ਗੱਲ, ਅਸੀਂ ਤਾਂ ਸਾਰੇ ਸੋਚਦੇ ਆ ਨਾ, Lovepreet ਵੀ ਇੰਨਾ ਸੋਚਦੀ ਆ, ਸਾਰੇ ਸੋਚਦੇ ਆਂਗੇ ਆਪਾਂ ਹਨਾ, ਪਰ ਉਹ ਨਹੀਂ, ਜਿਹੜੀ ਚਾਚੀ ਆ ਉਹਦੇ ਦਿਮਾਗ 'ਚ ਇਹ ਗੱਲ ਨਹੀਂ ਆਉਂਦੀ ਹੈਗੀ ਬਾਈ, ਜਿਹੜੀ ਆਪਾਂ ਸਮਝਾਉਣਾ ਚਾਹੁੰਦੇ ਆ।
ਜੇ ਚਾਚੀ ਨੂੰ ਹਾਂ ਕੋਈ ਗੱਲ ਨਹੀਂ, ਇਹ ਗੱਲ ਆ ਚਾਚੀ ਦੇ ਦਿਮਾਗ 'ਚ, ਮੈਂ ਤੈਨੂੰ ਤਾਂ ਹੀ ਕਹਿਣਾ, ਇਹ ਗੱਲ ਚਾਚੀ ਦੇ ਦਿਮਾਗ 'ਚ ਹੁਣ ਆਪਾਂ ਦੋ ਜਾਣੇ ਪਾਵਾਂਗੇ।
ਹਾਂ ਹਾਂ ਚੱਲ ਫਿਰ ਚੱਲਦੇ ਆ, ਜਾ ਹੀ ਆਉਂਦੇ ਆ।
ਚੱਲ ਮੇਰੇ ਨਾਲ, ਆਪਾਂ ਪਹਿਲਾਂ ਚਾਚੀ ਘਰੇ ਚੱਲਦੇ ਆਂ, ਜਿਹੜਾ ਕੋਈ ਬੋਲੂਗੀ ਦੇਖੀ ਜਾਊਗਾ।
ਚੱਲ ਬਾਈ, ਅੱਜ ਮੈਂ ਕਹਿੰਦਾ ਗੇਟ ਨਹੀਂ ਆਪਾਂ ਖੜਕਾਉਂਦੇ ਹੈਗੇ, ਜੇ ਗੇਟ ਖੜਕਾਇਆ ਫਿਰ ਉਹ ਫੇਰ ਕੁੜੀਆਂ ਨੂੰ ਉਹਨਾਂ ਨੂੰ ਧੱਕੇ ਨਾਲ ਅੰਦਰ ਵਾੜੂਗੀ ਕਮਰੇ 'ਚ, ਤੇ ਆਪਾਂ ਸਿੱਧੇ ਚੱਲਦੇ ਆ।
ਹਾਂ ਹਾਂ ਮੈਂ ਤੈਨੂੰ ਇਹੀ ਕਹਿਣਾ ਵੀ ਹੂੰ ਗੇਟ ਨਹੀਂ ਖੜਾਉਂਦੇ, ਸਿੱਧਾ ਤੇ ਚੱਲਦੇ ਆਂ।
ਹਾਂ ਉਹ ਉਧਰੋਂ ਖੋਲ ਲਓ ਕੁੰਡਾ।
ਇੱਕ ਮਿੰਟ,
ਦੇਖ।
ਚੱਲ ਚੱਲ ਸਿੱਧਾ ਚੱਲ।
ਹਨ ਪੁੱਤੇ ਕਿਵੇਂ ਆਈ ਜਾਂਦੇ ਨੇਗੇ, ਇਹਨਾਂ ਨੇ ਬਾਹਰ ਵੀ ਨਹੀਂ ਖੜਕਾਇਆ। ਐਡੇ ਬੇਸ਼ਰਮ ਨੇਗੇ, ਸ਼ਰਮ ਲਾਈ ਰੱਖੀ ਆ। ਪਹਿਲਾਂ ਕੁੜੀਆਂ ਨੂੰ ਤਾਂ ਬਾਹਰ ਲਾ ਦਾਂ, ਫੇਰ ਕਰੂੰ ਇਹਨਾਂ ਨਾਲ ਤਾਂ ਗੱਲ। ਤੁਸੀਂ ਗਾਹਾਂ ਆ ਜਾਓ ਕਰਾਂ, ਤੁਹਾਡੇ ਨਾਲ ਮੈਂ ਆਇਆ ਨਾਲ ਗੱਲ ਕਰਦੀ ਆ। ਮੂੰਹ ਚੱਕ ਕੇ ਆ ਜਾਂਦੇ ਹੋ।